ਰਾਮਪੁਰ ਗੁੱਜਰਾਂ।
ਡਿਸਟ੍ਰਿਕਟ?
ਸੰਗਰੂਰ, ਹਲਕਾ ਦਿੜਬਾ।
ਹਾਂਜੀ ਬਾਈ ਜੀ, ਆਪਾਂ ਨੂੰ ਕੀ ਦਿੱਕਤ ਸੀ ਜੀ?
ਵੀਰੇ, ਫੀਮ ਖਾਂਦਾ ਸੀ ਪਹਿਲਾਂ, ਬਸ ਫਿਰ ਚੂਰਾ ਪੋਸਤ 'ਤੇ ਆ ਗਏ ਡੋਡਿਆਂ 'ਤੇ, ਬਿਨਾਂ ਪੱਚਦੇ ਡੋਡੇ। ਜੂੰ ਲੱਗੇ ਚੌੜ ਚੌੜ 'ਚ ਲੱਗੇ ਤੀ, ਮੁੜ ਕੇ ਕੋਸ਼ਿਸ਼ ਵੀ ਬਹੁਤ ਕਰੀ ਛੱਡਣ ਦੀ, ਪਰ ਕੋਈ ਰਾਹ ਨਹੀਂ ਪਈ ਗੱਲ।
ਬਾਈ ਜੀ, ਆਪਾਂ ਮਹੀਨੇ ਦੀ ਕਿੰਨੀ ਕੁ ਭੁੱਕੀ ਲੈ ਲੈਂਦੇ ਸੀ?
ਬਸ ਕੁਛ ਖਾਂਦੇ ਸੀ, ਕੁਛ ਖਵਾਉਂਦੇ ਸੀ, ਸਾਲਾ ਲੈਣ ਮੇਰੀ ਇਹੀ ਜਿਹੀ ਤੀ, ਕੋਈ ਧਨੀ ਕਸਾਈ ਹੈ ਨਹੀਂ ਤਾ। ਜੂੰ ਚੱਲੇ ਬਸ ਪਿੱਛੇ ਮੁੜ ਕੇ ਦੇਖਿਆ ਨਹੀਂ, ਆਪਦੀ ਵੀ ਬਰਬਾਦੀ, ਘਰ ਦੀ ਵੀ ਬਰਬਾਦੀ, ਸਾਰਾ ਸੌਦੀ ਖਰਾਬ ਕਰਨ ਵਾਲਾ ਕੰਮ ਕਰ ਰੱਖਿਆ ਵੀ।
ਨਹੀਂ ਬਾਈ, ਕਿੰਨੀ ਕੁ ਭੁੱਕੀ ਖਾ ਲੈਂਦੇ ਸੀ ਮਹੀਨੇ ਦੀ?
2.5-3 ਕਿਲੋ।
2.5-3 ਕਿਲੋ। ਤੇ ਬਾਈ ਜੀ, ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬੋਡੀ ਸਰਵਿਸ ਪੈਕ ਯੂਜ਼ ਕਰਦੇ ਨੂੰ ਜੀ?
ਤਕਰੀਬਨ 40, 42-40 ਦਿਨ ਹੋ ਗਏ ਦੇ ਲਗਭਗ।
ਤੇ ਬਾਈ ਜੀ, ਹੁਣ ਕੋਈ ਨਸ਼ਾ ਦਾ ਯੂਜ਼ ਕਰਦੇ ਹੋ?
ਨਹੀਂ ਭਰਾ, ਬਹੁਤ ਬਹੁਤ ਧੰਨਵਾਦ ਬਾਈ। ਤੂੰ ਐ ਲਾ ਲੈ ਜ਼ਿੰਦਗੀ ਨਰਕ ਬਣ ਰਹੀ ਤੀ ਸਾਲੀ, ਹੁਣ ਤੂੰ ਐ ਲਾ ਲੈ ਵੀ ਘਰ 'ਚ ਵੀ ਸੁਧਾਰ ਹੋ ਗਿਆ, ਮੰਨ ਲੈ ਜੇਬ 'ਚ ਪੈਸਾ ਨਹੀਂ ਖੜਨਾ, ਸਾਰਾ ਦਿਨ ਆਹੀ ਕੀਤਾ ਹੋ ਰਿਹਾ ਤਾ, ਆਪ ਖਾਣੀ, ਲੋਕਾਂ ਨੂੰ ਖਵਾਉਣੀ, ਬੌਲਿਆਂ ਵਾਲਾ ਕੰਮ ਕਰ ਰੱਖਿਆ ਤਾ ਸਾਲਾ।
ਤੇ ਬਾਈ ਜੀ, ਜਿਹੜੇ ਹੁਣ ਲੱਖਾਂ ਵੀਰ ਆਪਣੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਬੋਡੀ ਸਰਵਿਸ ਪੈਕ ਬਾਰੇ ਕੀ ਕਹਿਣਾ ਚਾਹੋਗੇ?
ਭਰਾ, ਇਹੀ ਗੱਲ ਕਹਿੰਦੇ ਆ ਵੀ ਨਿਕਲ ਜੋ ਆ ਨਰਕ ਚੋਂ। ਬਸ ਤੂੰ ਐ ਲਾ ਲੈ ਇੱਕ ਚੌੜ ਚੌੜ 'ਚ ਮਸ਼ਹੂਰ ਬੁੱਧੀ 'ਚ ਬੰਦਾ ਲੱਗਦਾ, ਉਹ ਤੋਂ ਬਾਅਦ ਇੱਕ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ, ਜ਼ਿੰਦਗੀ ਨਰਕ ਬਣ ਜਾਂਦੀ ਹੈ, ਨਾ ਘਰ ਜੋਗਾ ਨਾ ਬਾਹਰ ਜੋਗਾ। ਬਸ ਤੂੰ ਐ ਲਾ ਲੈ ਵੀ ਜਲੂਸ ਹੀ ਨਿਕਲਦੇ, ਵਧੀਆ ਰਹੋਗੇ, ਛੱਡ ਦਿਓ ਯਾਰ, ਕੰਜਰਖਾਨੇ ਚੋਂ ਨਿਕਲ ਜਾਓ।
ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਰਿਜ਼ਲਟ ਸ਼ੇਅਰ ਕਰਨ ਵਾਸਤੇ।
ਓਕੇ, ਧੰਨਵਾਦ ਭਰਾ।